ਮੁੱਲਾਂਪੁਰ ਗਰੀਬਦਾਸ New Chandigarh ਤੋਂ ਵੇਖ ਰਹੇ ਹੋ। ਜਿਵੇਂ ਕਿ ਸਭ ਨੂੰ ਪਤਾ ਹੀ ਹੈ ਕਿ punjab ਦੇ ਜੋ ਮੌਜੂਦਾ ਹਾਲਾਤ ਨੇ, ਇਸ ਸਮੇਂ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ punjab ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ। ਸੋ ਦੋ ਕੁ ਦਿਨ ਪਹਿਲਾਂ ਮੁੱਲਾਂਪੁਰ ਗਰੀਬਦਾਸ, ਪੈਂਤਪੁਰ, ਰਤਵਾੜਾ, ਭੜੌਂਜੀਆਂ, firozpur, ਇਹਨਾਂ ਪਿੰਡਾਂ ਦੇ ਨੌਜਵਾਨਾਂ ਵੱਲੋਂ, ਪਿੰਡ ਦੇ ਪੰਚਾਂ ਸਰਪੰਚਾਂ ਵੱਲੋਂ ਰਲ ਮਿਲ ਕੇ ਉਪਰਾਲਾ ਕੀਤਾ ਗਿਆ ਸੀ। ਹੜ੍ਹ ਪੀੜਤ ਇਲਾਕਿਆਂ ਦੇ ਵਿੱਚ ਰਾਸ਼ਨ ਦੀ ਸੇਵਾ ਸ਼ੁਰੂ ਕੀਤੀ ਜਾਣੀ ਸੀ, ਰਾਸ਼ਨ ਪੁੱਜਦਾ ਕਰਨਾ ਸੀ। ਸੋ ਜਿਵੇਂ ਅਸੀਂ ਪਹਿਲਾਂ ਵੀ ਇਹਨਾਂ ਨੌਜਵਾਨਾਂ ਦੀ ਜੋ ਸੇਵਾ ਹੈ, ਇਹਨਾਂ ਨੌਜਵਾਨਾਂ ਵੱਲੋਂ ਜਿਸ ਦਿਨ ਤੋਂ ਇਹ ਰਾਸ਼ਨ ਪੈਕ ਕੀਤਾ ਜਾ ਰਿਹਾ ਸੀ, ਉਸ ਦਿਨ ਦੀਆਂ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਸੀ। ਨਾਲ ਦੀ ਨਾਲ ਇਹਨਾਂ ਨੌਜਵਾਨਾਂ ਵੱਲੋਂ ਜੋ ਸੇਵਾ ਏ ਸ਼ੁਰੂ ਕੀਤੀ ਗਈ ਸੀ। ਸੋ ਅੱਜ ਇਹ ਵੀਰ ਮੁੱਲਾਂਪੁਰ ਗਰੀਬਦਾਸ ਤੋਂ ਇੱਕ ਕਾਫਲੇ ਦੇ ਰੂਪ ਦੇ ਵਿੱਚ ਇੱਥੋਂ ਰਵਾਨਾ ਹੋਣਗੇ। ਗੱਲਾਂ ਬਾਤਾਂ ਕਰਾਂਗੇ ਜੋ ਮੁੱਖ ਸੇਵਾਦਾਰ ਨੇ ਇਸ ਜੋ ਕਾਫਲਾ ਜਾ ਰਿਹਾ, ਇਸ ਦੇ ਵਿੱਚ ਜਿਹੜੇ ਨੌਜਵਾਨ ਵਿਸ਼ੇਸ਼ ਤੌਰ ਤੇ ਇਸ ਦੀ ਅਗਵਾਈ ਕਰਨਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਕੁ ਲੋਕਾਂ ਦਾ ਰਾਸ਼ਨ ਤੇ ਕਿਹੜੀ ਕਿਹੜੀ ਥਾਂ ਤੇ ਅੱਜ ਇਹ ਲਿਜਾਇਆ ਜਾ ਰਿਹਾ ਹੈ ਤੇ ਕਦੋਂ ਤੱਕ ਇਹ ਪਹੁੰਚ ਜਾਣਗੇ, ਕੀ ਗੱਲਬਾਤ ਹੈ, ਉਹ ਸਾਰੀ ਆਪਾਂ, ਸਾਡੇ ਨਾਲ ਸਰਬਜੀਤ ਸਿੰਘ firozpur ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਤਿੰਦਰ ਸਿੰਘ ਧਾਲੀਵਾਲ ਸਰਪੰਚ ਮੁੱਲਾਂਪੁਰ ਗਰੀਬਦਾਸ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੋ ਕਿੰਨੇ ਕੁ ਨੌਜਵਾਨ ਨੇ ਜਿਹੜੇ ਅੱਜ ਇਹਨਾਂ ਦੇ ਨਾਲ ਇਹ ਸੇਵਾ ਨਿਭਾਉਣ ਲਈ ਉਹ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਣ ਲਈ ਤਿਆਰ ਨੇ, ਪਹੁੰਚ ਰਹੇ ਨੇ। ਸੋ ਕੁਝ ਹੀ ਸਮੇਂ ਦੇ ਵਿੱਚ ਇਹ ਕਸਬਾ ਮੁੱਲਾਂਪੁਰ ਗਰੀਬਦਾਸ ਤੋਂ ਇਹ ਨੌਜਵਾਨ ਇੱਥੋਂ ਰਵਾਨਾ ਹੋਣਗੇ ਤੇ ਜੋ ਵੀ ਰੂਟ ਹੈ, ਪਹਿਲਾਂ ਵੀ ਅਸੀਂ ਦੱਸਿਆ ਸੀ ਕਿ ਇਹਨਾਂ ਨੌਜਵਾਨਾਂ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜੋ ਰਾਸ਼ਨ ਦੀ ਸੇਵਾ ਏ ਉਹ ਪਹੁੰਚਾਈ ਜਾਣੀ ਹੈ। ਕੀ ਕੀ ਵਸਤਾਂ ਨੇ, ਉਹ ਅਸੀਂ ਪਹਿਲਾਂ ਵੀ ਜ਼ਿਕਰ ਕੀਤਾ ਸੀ ਕਿ ਜੋ ਜ਼ਰੂਰਤ ਦੀਆਂ ਚੀਜ਼ਾਂ ਨੇ, ਜਿਨ੍ਹਾਂ ਦੇ ਵਿੱਚ ਆਟਾ, ਦਾਲ, ਚਾਵਲ, ਤੇਲ, ਘੀ ਤੇ ਹੋਰ ਜੋ ਰਸਦਾਂ ਨੇ, ਰਾਸ਼ਨ ਹੈ ਜਿਹੜਾ ਇਸ ਸਮੇਂ ਜ਼ਰੂਰੀ ਹੈ, ਜਿਹੜਾ ਉਹਨਾਂ ਲੋਕਾਂ ਵਾਸਤੇ ਇਸ ਸਮੇਂ ਸਭ ਤੋਂ ਵੱਧ ਲੋੜ ਹੈ, ਉਹ ਰਾਸ਼ਨ ਇਹਨਾਂ ਨੌਜਵਾਨਾਂ ਵੱਲੋਂ ਤਕਰੀਬਨ 500 ਦੇ ਕਰੀਬ ਦੱਸਿਆ ਗਿਆ ਹੈ ਕਿ 500 ਦੇ ਕਰੀਬ ਕਿੱਟ ਹੈ ਜਿਹੜੀ ਉਹ ਤਿਆਰ ਕੀਤੀ ਗਈ ਹੈ, ਜਿਹੜੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅੱਜ ਇਹਨਾਂ ਵੱਲੋਂ ਪੁੱਜਦੀ ਕਰਨੀ ਹੈ ਤੇ ਉੱਥੇ ਜਾਣ ਲਈ ਇਹ ਨੌਜਵਾਨ ਇੱਥੋਂ ਰਵਾਨਾ ਹੋਣਗੇ। ਸੋ ਆਪਾਂ ਗੱਲਾਂ ਬਾਤਾਂ ਵੀ ਕਰਾਂਗੇ ਇਹਨਾਂ ਦੇ ਨਾਲ। ਸੋ ਪਹਿਲਾਂ ਤਸਵੀਰਾਂ ਤੁਹਾਡੇ ਨਾਲ ਇਸ ਸਮੇਂ ਜੋ ਸਾਂਝੀਆਂ ਕਰ ਰਹੇ ਹਾਂ, ਕਸਬਾ ਮੁੱਲਾਂਪੁਰ ਗਰੀਬਦਾਸ ਤੋਂ, New Chandigarh, ਜ਼ਿਲ੍ਹਾ ਮੋਹਾਲੀ, ਐਸਏਐਸ ਨਗਰ, ਜ਼ਿਲ੍ਹਾ ਮੋਹਾਲੀ ਦਾ ਇਹ ਪਿੰਡ ਹੈ ਤੇ ਆਸ-ਪਾਸ ਦੇ ਜਿਹੜੇ ਪਿੰਡ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਭੜੌਂਜੀਆਂ, firozpur, ਪੈਂਤਪੁਰ ਤੇ ਇਹਨਾਂ ਦੇ ਨਾਲ ਰਤਵਾੜਾ, ਇਹ ਮੁੱਲਾਂਪੁਰ ਗਰੀਬਦਾਸ, ਇਹਨਾਂ ਪਿੰਡਾਂ ਦੇ ਨੌਜਵਾਨਾਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਸੀ। ਸੋ ਜੇ ਅੱਜ punjab ਦੀ ਗੱਲ ਕੀਤੀ ਜਾਵੇ, ਇਕੱਲੇ punjab ਚੋਂ ਹੀ ਨਹੀਂ, ਬਾਹਰਲੇ ਦੇਸ਼ਾਂ ਤੋਂ ਵੀ NRI ਭਰਾ ਜਿਹੜੇ ਉਹ ਪਹੁੰਚ ਰਹੇ ਨੇ। ਇਸ ਤੋਂ ਇਲਾਵਾ ਜੋ ਫਿਲਮੀ ਹਸਤੀਆਂ ਨੇ ਜਾਂ ਸਾਡੇ punjabi ਕਲਾਕਾਰ ਨੇ, ਨਾਮੀ ਕਲਾਕਾਰ ਜਿਨ੍ਹਾਂ ਨੂੰ ਕਹਿ ਸਕਦੇ ਹਾਂ, ਉਹਨਾਂ ਵੱਲੋਂ ਵੀ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜੋ ਸੇਵਾਵਾਂ ਨੇ ਉਹ ਸ਼ੁਰੂ ਕੀਤੀਆਂ ਗਈਆਂ ਨੇ। ਤੇ ਜੇ ਗੱਲ ਕੀਤੀ ਜਾਵੇ ਹਲਕਾ ਖਰੜ ਦੇ ਏਰੀਏ ਤੋਂ, ਬੀਤੇ ਦਿਨੀ ਗੁਰਦੁਆਰਾ ਗੜ੍ਹੀ ਭੌਰਖਾ ਸਾਹਿਬ ਬਲਾਕ ਮਾਜਰੀ, ਉੱਥੇ ਵੀ ਮਿਸਲ ਸਤਲੁਜ ਤੇ ਲੋਕ ਹਿੱਤ ਮਿਸ਼ਨ ਵੱਲੋਂ ਇੱਕ ਕੈਂਪ ਸਥਾਪਿਤ ਕੀਤਾ ਗਿਆ ਹੈ, ਜਿੱਥੇ ਹਲਕਾ ਖਰੜ ਦੇ ਬਲਾਕ ਮਾਜਰੀ ਦੇ ਪਿੰਡਾਂ ਦੇ ਲੋਕ ਜੋ ਸੇਵਾ ਨੇ ਉਹ ਪਹੁੰਚਾ ਰਹੇ ਨੇ। ਇਸ ਦੇ ਨਾਲ ਹੀ ਭਾਈ ਮਸਤਾਨ ਸਿੰਘ ਮਿਸਲ ਭੁਜੰਗ ਦਲ ਫਤਿਹਗੜ੍ਹ, ਪਿੰਡ ਫਤਿਹਗੜ੍ਹ ਨੇੜੇ ਕੁਰਾਲੀ, ਉਹਨਾਂ ਵੱਲੋਂ ਵੀ ਸੇਵਾ ਸ਼ੁਰੂ ਕੀਤੀ ਗਈ ਹੈ। ਤੇ ਇਸ ਦੇ ਨਾਲ ਹੀ ਹੋਰ ਪਿੰਡਾਂ ਚੋਂ ਵੀ, ਪੜੌਲ ਤੋਂ ਵੀ ਪਤਾ ਲੱਗਾ, ਪੜੌਲ ਦੇ ਨੌਜਵਾਨਾਂ ਵੱਲੋਂ ਵੀ ਰਵਿੰਦਰ ਸਿੰਘ ਰਵੀ, ਜੋ ਪ੍ਰਧਾਨ ਨੇ ਗੁਰਦੁਆਰਾ ਬਾਬਾ ਜਵਾਹਰ ਸਿੰਘ ਜੀ ਹਰੀਪੁਰ ਵਾਲਿਆਂ ਦੇ ਸਥਾਨ ਸਿਸਵਾਂ, ਉਹਨਾਂ ਦੇ ਪ੍ਰਧਾਨ, ਉਹਨਾਂ ਵੱਲੋਂ ਵੀ ਰਾਸ਼ਨ ਤੇ ਮਾਇਆ ਜੋ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਇਕੱਤਰ ਕੀਤੀ ਗਈ। ਇਸੇ ਤਰ੍ਹਾਂ ਵੱਖ-ਵੱਖ ਪਿੰਡਾਂ ਦੀ ਜੇ ਗੱਲ ਕੀਤੀ ਜਾਵੇ ਤਾਂ ਸਾਰੇ ਹੀ ਤਕਰੀਬਨ ਪਿੰਡਾਂ ਤੋਂ ਅੱਜ punjab ਦੇ ਹਾਲਾਤਾਂ ਨੂੰ ਦੇਖਦਿਆਂ, ਖਾਸ ਕਰ ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਦੇਖਦਿਆਂ, ਉਹਨਾਂ ਲੋਕਾਂ ਦੀਆਂ ਮੰਗਾਂ ਦੇ ਅਨੁਸਾਰ ਜੋ ਉਹਨਾਂ ਲੋਕਾਂ ਨੂੰ ਇਸ ਸਮੇਂ ਸਭ ਤੋਂ ਵੱਧ ਜ਼ਰੂਰਤ ਹੈ, ਉਹ ਸਮਾਨ ਉਹਨਾਂ ਲੋਕਾਂ ਤੱਕ ਪੁੱਜਦਾ ਕੀਤਾ ਜਾ ਰਿਹਾ ਹੈ। ਸੋ ਅੱਜ ਜਿਵੇਂ ਤੁਹਾਨੂੰ ਦੱਸਿਆ ਕਿ ਮੁੱਲਾਂਪੁਰ ਗਰੀਬਦਾਸ ਤੋਂ ਨੌਜਵਾਨ ਚੱਲੇ ਨੇ, ਸਰਪੰਚ ਜਤਿੰਦਰ ਸਿੰਘ ਧਾਲੀਵਾਲ, ਉਹਨਾਂ ਤੇ ਉਹਨਾਂ ਦੇ ਨਾਲ ਸਰਬਜੀਤ ਸਿੰਘ firozpur, ਉਹਨਾਂ ਦੇ ਨਾਲ ਵੱਖ-ਵੱਖ ਪਿੰਡਾਂ ਦੇ ਨੌਜਵਾਨ ਸੇਵਾ ਦੇ ਵਿੱਚ ਇਸ ਸਮੇਂ ਜੋ ਜਾ ਰਹੇ ਨੇ, ਆਪਾਂ ਗੱਲਾਂ ਬਾਤਾਂ ਵੀ ਕਰਾਂਗੇ ਨਾਲੇ। ਸਰਪੰਚ ਸਾਹਿਬ, ਕਿੰਨੇ ਕੁ ਨੌਜਵਾਨ ਨੇ ਜਿਹੜੇ ਅੱਜ ਤੁਹਾਡੇ ਨਾਲ ਇਸ ਸੇਵਾ ਦੇ ਵਿੱਚ ਜਾ ਰਹੇ ਨੇ?
ਨੌਜਵਾਨ ਜੀ ਇਸ ਟਾਈਮ ਟਰਾਲੀਆਂ ਨਾਲ ਤਾਂ ਜੀ 30-35 ਕੁ ਹੈਗੇ ਮੁੰਡੇ। ਹਾਂ, ਇੱਕ ਇੱਕ ਟਰਾਲੀ ਆਪਾਂ ਨੇ ਫਿਰ ਮੁੰਡੇ ਨੌਜਵਾਨ।
ਸਪੈਸ਼ਲ ਨੌਜਵਾਨਾਂ ਵਾਸਤੇ ਜਿਹੜੀ ਉਹ ਟਰਾਲੀ ਇਹ ਤਿਆਰ ਕੀਤੀ ਗਈ ਹੈ।
ਹਾਂਜੀ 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 ਹਾਂ।
ਤੇ ਕਿਹੜੇ ਕਿਹੜੇ ਪਿੰਡ ਦੇ ਨੌਜਵਾਨ ਨੇ ਜਿਹੜੇ
ਬਾਕੀ ਗੱਡੀਆਂ ਵੀ ਜਾਣਗੀਆਂ ਜੀ ਨਾਲ।
ਨਾਲ ਗੱਡੀਆਂ
ਨੌਜਵਾਨ ਬਾਈ firozpur ਦੇ ਆ ਮੁੰਡੇ। ਹਾਂਜੀ ਹਾਂ, ਆਪਣੇ ਪਿੰਡ ਦੇ ਆ ਮੁੰਡੇ। ਹਾਂਜੀ ਹਾਂਜੀ।
ਤੇ ਪਹਿਲਾਂ ਵੀ ਅਸੀਂ ਜ਼ਿਕਰ ਤਾਂ ਵੈਸੇ ਆਪਣੇ ਦਰਸ਼ਕਾਂ ਨਾਲ ਕਰ ਬੈਠੇ ਹਾਂ ਕਿ ਕੀ ਕੀ ਸਮਾਨ ਲਿਜਾ ਰਹੇ ਹੋ, ਕਿੰਨੀਆਂ ਕਿੱਟਾਂ ਤਿਆਰ ਕੀਤੀਆਂ ਨੇ, ਕਿਹੜੇ ਇਲਾਕੇ ਦੇ ਵਿੱਚ ਲਿਜਾ ਰਹੇ ਹੋ?
ਕਿੱਟਾਂ ਜੀ 600 ਪਲੱਸ ਹੋ ਗਈਆਂ ਜੀ ਆਪਣੀਆਂ।
600 ਪਲੱਸ, ਪਹਿਲਾਂ 500 ਸੀ।
ਹਾਂਜੀ ਹਾਂਜੀ। 500 ਦਾ ਟੀਚਾ ਦਾ ਜੀ ਆਪਣਾ।
ਠੀਕ ਹੈ।
ਹਾਂਜੀ ਹਾਂ।
ਤੇ ਸਮਾਨ ਹੋਰ ਕੀ ਕੀ ਅਲੱਗ ਜਿਹੜਾ ਹੋਰਾਂ ਲੋਕਾਂ ਨਾਲੋਂ ਵੱਖਰਾ ਲਿਜਾਣ ਦੀ ਕੋਸ਼ਿਸ਼ ਕਰ ਰਹੇ ਹੋ ਵੀ?
ਬਾਈ ਜਿਹੜਾ ਆਪਣਾ ਘਰੇਲੂ ਸੁੱਕਾ ਰਾਸ਼ਨ ਤੁਹਾਨੂੰ ਪਤਾ ਹੀ ਹੈ, ਪਹਿਲਾਂ ਦੱਸਿਆ ਹੋਇਆ ਆਪਾਂ ਨੇ, ਉਹੀ ਹੈ। ਉਹਦੇ ਇਲਾਵਾ ਵੀ ਸਾਡੇ ਕੋਲ ਪਾਣੀ ਵੀ ਵਾਧੂ ਆ ਗਿਆ, ਹੋਰ ਬਿਸਕੁਟ, ਹੋਰ ਜੋ ਵੀ ਸਮਾਨ ਕੋਈ ਦੇ ਗਿਆ ਸਾਡੇ ਕੋਲ। ਜਿੱਦਣ ਅਸੀਂ ਮੈਸੇਜ ਪਾਇਆ ਸੀਗਾ ਵੀ ਹੁਣ ਅਗਲੀ ਆਪਾਂ ਤੁਹਾਨੂੰ ਦੱਸੂਗੇ ਜ਼ਿਆਦਾ ਅਗਲਾ ਪ੍ਰੋਗਰਾਮ ਹੁਣ।
ਤੁਸੀਂ ਹੁਣ 2 ਤਰੀਕ ਦਾ ਪ੍ਰੋਗਰਾਮ ਰੱਖਿਆ ਸੀ ਜਾਣ ਦਾ ਤੇ ਅੱਜ 3 ਤਰੀਕ ਹੋ ਗਈ ਹੈ।
ਹਾਂਜੀ।
ਪਹਿਲਾਂ ਮੌਕਾ ਦੇਖ ਕੇ ਆਏ ਹੋ ਜਾ ਕੇ, ਕਿਸ ਤਰ੍ਹਾਂ
ਇਹ ਸਾਡੀ ਜਿਹੜੀ ਉੱਥੇ ਸੰਸਥਾ ਨਾਲ ਗੱਲ ਹੋਈ ਹੋਈ ਹੈ ਜੀ, ਉਹਨਾਂ ਨੇ ਸਾਨੂੰ ਜਵਾਬ ਦਿੱਤਾ ਸੀਗਾ, ਉਹਨੇ ਜਿਹੜਾ ਕੋਈ ਰਸਤਾ ਸੀਗਾ ਲਿੰਕ ਕੋਈ ਪਾਣੀ ਦੇ ਨਾਲ ਉਹ।
ਵੀ ਉਹ ਰਾਹ ਖਰਾਬ ਹੋ,
ਹਾਂਜੀ ਹਾਂ, ਅਸੀਂ ਜਿਹੜਾ ਸਾਡਾ ਟੀਚਾ ਬਾਈ, ਅਸੀਂ ਘਰ ਘਰ ਸਮਾਨ ਪਹੁੰਚਾਉਣਾ ਜਿੱਥੇ ਲੋੜ ਹੈ।
ਆਪ ਹੱਥੀਂ ਆਪਣੇ ਕਰ ਕਮਲਾਂ ਨਾਲ ਪਹੁੰਚਾ ਕੇ ਆਉਣਾ।
ਹਾਂਜੀ ਹਾਂਜੀ ਹਾਂਜੀ। ਬਾਕੀ ਜੀ ਇਹ ਮੁੰਡੇ ਜਿਹੜੇ ਨਾਲ ਜਾਣਗੇ ਟਰਾਲੀਆਂ ਦੇ, ਉਹ ਤੋਂ ਬਾਅਦ ਬਾਕੀ ਅਸੀਂ ਆਪਣੀਆਂ ਗੱਡੀਆਂ 'ਚ ਜਾਵਾਂਗੇ ਜੀ।
ਤੇ ਸਰਪੰਚ ਸਾਹਿਬ, ਜੇ ਗੱਲ ਕੀਤੀ ਜਾਵੇ ਅੱਜ ਉੱਥੇ ਕਿਸ਼ਤੀਆਂ ਦੀ ਵੀ ਲੋੜ ਹੈ ਤੁਹਾਨੂੰ, ਸ਼ਾਇਦ ਜੇ ਪਾਣੀ ਦਾ ਪੱਧਰ ਵੱਧ ਹੋਇਆ ਤਾਂ ਸ਼ਾਇਦ ਕਿਸ਼ਤੀ ਦੀ ਵੀ ਜ਼ਰੂਰਤ ਪਵੇ। ਇਸ ਤਰ੍ਹਾਂ ਦੀ ਕੋਈ ਡਿਮਾਂਡ ਪਹਿਲਾਂ ਉੱਧਰ ਦੇ ਸਮਾਜ ਸੇਵੀ ਨੂੰ ਦੱਸੀ ਹੋਈ ਵੀ ਜੇ ਜ਼ਰੂਰਤ ਪਈ ਤਾਂ ਸਾਨੂੰ?
ਅੱਗੇ ਬਾਈ ਜਿਹੜੇ ਨਾਲ ਆਪਣੀ ਗੱਲਬਾਤ ਹੋਈ ਹੋਈ ਸੰਸਥਾ ਨਾਲ, ਉਹਨਾਂ ਨੇ ਸਾਨੂੰ ਕਿਹਾ, ਦੱਸਿਆ ਵੀ ਹੈਗਾ ਸਾਡੇ ਕੋਲ ਪ੍ਰਬੰਧ, ਅਸੀਂ ਤੁਹਾਡੇ ਨਾਲ ਹੋ ਕੇ ਵੀ ਤੁਸੀਂ ਸਮਾਨ ਲੈ ਕੇ ਆਓ। ਜਦੋਂ ਸਮਾਨ ਨੂੰ ਦੱਸਿਆ ਸੀਗਾ ਵੀ ਅਸੀਂ ਤੁਹਾਡੇ ਨਾਲ ਹੋ ਕੇ ਫੜਾਵਾਂਗੇ ਅੱਗੇ।
ਕਿਸੇ ਤਰ੍ਹਾਂ ਦੀ ਕੋਈ ਮੈਡੀਕਲ ਕਿੱਟ ਵੀ ਨਾਲ ਤਿਆਰ ਰੱਖੀ ਹੈ ਵੀ ਜਿੱਥੇ ਜੇ ਮੈਡੀਕਲ,
ਮੈਡੀਕਲ ਦੀ ਸਾਡੇ ਕੋਲ ਹਲਕੀ ਫੁਲਕੀ ਜਿੰਨਾ ਕੁ ਹੋਇਆ ਅਸੀਂ ਉਹ ਲੈ ਕੇ ਜਾ ਰਹੇ ਹਾਂ।
ਕਿਉਂਕਿ ਕਈ
ਤਕਰੀਬਨ ਤਾਂ ਜਾ ਕੇ ਸਾਨੂੰ ਜਿਹੜੀ ਚੀਜ਼ ਦੀ ਉਹ ਲੋੜ ਕਹਿਣਗੇ ਉਹ ਆਪਾਂ ਕਰਾਂਗੇ ਜੀ।
ਇਸ ਵਾਰੀ ਜਿਹੜੀ ਤੁਹਾਡਾ ਕਹਿਣ ਦਾ ਭਾਵ ਇੱਕ ਵਾਰੀ ਮੌਕਾ ਦੇਖਿਆ ਜਾਊਗਾ, ਜਿਹੜਾ ਸਮਾਨ ਤੁਸੀਂ ਤਿਆਰ ਕੀਤਾ ਹੈ ਉਹ ਵੰਡਿਆ ਜਾਊਗਾ, ਉਹ ਤੋਂ ਬਾਅਦ ਲੋਕਾਂ ਦੀ ਡਿਮਾਂਡ ਦੇ ਮੁਤਾਬਕ ਜੋ ਤੁਹਾਨੂੰ ਲੱਗਦਾ ਹੈ ਵੀ ਉਹਨਾਂ ਦੀਆਂ ਮੰਗਾਂ ਨੇ ਜਾਂ ਉਹਨਾਂ ਨੂੰ ਜ਼ਰੂਰਤ ਹੈ ਉਹ ਪਹੁੰਚਾਓਗੇ ਅਗਲੀ ਵਾਰੀ।
ਹਾਂਜੀ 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 ਹਾਂ ਹਾਂ ਬਾਈ, ਸਹੀ ਹੈ
ਤੇ ਅਗਲੀ ਵਾਰੀ ਵਾਸਤੇ ਕੀ ਕਹਿਣਾ ਚਾਹੋਗੇ ਤੇ ਖਾਸ ਕਰ ਸਾਡੇ ਸਮਾਜ ਸੇਵੀਆਂ ਨੂੰ?
ਬਾਈ। ਸਮਾਜ ਜਦੋਂ ਪਿੰਡ ਪਿੰਡ ਤੋਂ ਹੀ ਤਕਰੀਬਨ ਬਹੁਤ ਕਾਲਾਂ ਆ ਚੁੱਕੀਆਂ ਨੇ। ਸਭ ਨੂੰ ਅਸੀਂ ਆਹੀ ਕਿਹਾ ਹੈ ਵੀ ਅਗਲੀ ਪਲੈਨਿੰਗ ਬਾਰੇ ਵੀ ਤੁਸੀਂ ਆਨੇ ਡਿਲੇ ਕਰੋ ਜੋ ਵੀ ਹੈ। ਸਭ ਦਾ ਮਾਰਕੀਟ ਚੋਂ ਫੋਨ, ਹੋਰ ਪਿੰਡ ਚੋਂ, ਸਭ ਪੱਧਰ ਤੋਂ ਸਾਰੇ ਫੋਨ ਆਏ ਵੀ ਦੱਸੋ ਕੀ ਹੈ। ਅਸੀਂ ਸਾਰਿਆਂ ਨੂੰ ਹਾਲੇ ਹੁਣ ਰੋਕਿਆ ਹੈ ਅਗਲੀ ਉਹਦੇ ਵਾਸਤੇ।
ਇਸ ਵਾਰੀ ਮਤਲਬ ਵਧੀਆ ਤੁਹਾਨੂੰ ਰਿਸਪੌਂਸ ਮਿਲਿਆ ਸਮਾਜ,
ਬਹੁਤ ਬਹੁਤ ਜੀ। ਇੱਕ ਹੋਕੇ ਤੇ ਉਹ ਦੇਖੋ ਸਾਡਾ 500 ਦਾ ਟੀਚਾ ਦਾ, ਇੱਕ ਹੋਕੇ ਤੇ ਉਹ 600 ਤੋਂ ਪਲੱਸ ਕਿੱਟਾਂ, ਹਾਂ, 600 ਦੇ ਪਲੱਸ ਹੀ ਹੈ।
100 ਕਿੱਟ ਵੱਧ ਗਈ
ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਇਸ ਮੌਕੇ, ਬੇਸ਼ੱਕ ਸਮਾਜ ਸੇਵੀ ਬਹੁਤ ਨੇ, ਸੰਸਥਾਵਾਂ ਹੋਰ NGO ਬਹੁਤ ਨੇ, ਉਹ ਤੋਂ ਇਲਾਵਾ ਕਲਾਕਾਰ ਵੀ ਅੱਗੇ ਆਏ ਨੇ। ਕਿਵੇਂ ਦੇਖਦੇ ਹੋ ਕਿ punjab ਮੁੜ ਤੋਂ ਪੈਰਾਂ ਤੇ ਖੜਾ ਹੋ ਗਿਆ?
ਹਾਂਜੀ ਬਾਈ, ਵਧੀਆ ਗੱਲ ਹੈ ਸਭ ਦੀ। ਉਦੋਂ ਪਹਿਲਾਂ ਆਪਣੇ ਬਿਆਨ ਚ ਆਹੀ ਕਿਹਾ ਸੀਗਾ ਵੀ ਦੇਖੋ, punjab ਹਰੇਕ ਵਾਸਤੇ ਖੜਦਾ, punjab ਵਾਸਤੇ ਕੋਈ ਨਹੀਂ ਤੱਕ ਖੜਿਆ। ਪਰ ਹੁਣ ਤਾਂ ਤਕਰੀਬਨ ਪੱਧਰ ਤੇ ਉਹ ਆਪਣੇ punjab ਵਾਸੀ ਉਹ ਚੜ੍ਹਦੀ ਕਲਾ ਵਾਲੇ ਆ ਬਈ ਸਾਰੇ। ਆਪਾਂ ਨੇ ਬਸ ਭੀੜ ਪਈ ਹੈ, ਆਪਾਂ ਨੇ ਖਿੱਚ ਕੇ ਕਰਨਾ। ਹੁਣ ਆਪਣੇ ਮਿੱਤਰ ਹੈ ਬਈ ਹਰਿਆਣੇ ਤੋਂ, ਉਹ ਵੀ ਕੱਲ੍ਹ ਤੁਰ ਗਏ ਮੁੰਡੇ ਕੈਂਪ ਵਾਲੇ ਦੇ ਆ ਜੀ, ਆਪਣੇ ਗੁੱਜਰ ਭਰਾ, ਉਹ ਵੀ ਜੀ ਉਹਨਾਂ ਨੇ ਪੂਰਾ ਰਾਸ਼ਨ ਤਿਆਰ ਕਰਿਆ ਹੋਇਆ। ਉਹਨਾਂ ਨੇ ਤਾਂ ਆਪਣਾ ਫਿਰ ਰਾਤ ਮੇਰੀ ਉਹਨਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਹੁਣ ਅਸੀਂ ਆਪਣਾ ਅਚਾਰ ਡੰਗਰਾਂ ਵਾਸਤੇ, ਠੀਕ ਹੈ ਜੀ, ਹੋਰ ਤੂੜੀ, ਹੋਰ ਲੋੜ ਵੀ ਜੋ ਵੀ ਸਰਪੰਚ ਲੋੜ ਹੈ ਸਾਨੂੰ ਦੱਸਿਓ। ਉਹਨਾਂ ਸਾਰਿਆਂ ਨਾਲ ਆਪਣੀ ਆਹੀ ਬੇਰ ਹੋਈ ਹੈ ਬਈ ਅਸੀਂ ਇੱਕ ਵਾਰੀ ਜਾਈਏ, ਜਾ ਕੇ ਜਿਹੜੀ ਚੀਜ਼ ਦੀ ਸਾਨੂੰ ਲੋੜ ਹੋਊਗੀ ਫਿਰ ਆਪਾਂ
ਅਗਲੀ ਵਾਰੀ ਉਹ ਡਿਮਾਂਡ ਵੀ ਪੂਰੀ ਕੀਤੀ ਜਾਊ।
ਹਾਂਜੀ ਹਾਂਜੀ।
ਸ਼ੁਕਰੀਆ ਜੀ।
ਠੀਕ ਹੈ ਜੀ।
ਸੋ ਜਤਿੰਦਰ ਸਿੰਘ ਧਾਲੀਵਾਲ ਕਸਬਾ ਮੁੱਲਾਂਪੁਰ ਗਰੀਬਦਾਸ ਦੇ ਸਰਪੰਚ ਸਾਡੇ ਨਾਲ ਗੱਲਬਾਤ ਕਰ ਰਹੇ ਸੀ, ਜਿਨ੍ਹਾਂ ਨੇ ਦੱਸਿਆ ਕਿ ਕੀ ਕੀ ਸਮਾਨ ਹੈ, ਕਿਸ ਤਰ੍ਹਾਂ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੈ। ਬਾਕੀ ਸਾਡੇ ਨਾਲ ਸਰਬਜੀਤ ਸਿੰਘ ਇਸ ਸਮੇਂ firozpur ਤੋਂ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਜਿਹੜਾ ਰੂਟ ਹੈ, ਰੂਟ ਦੇ ਜੋ ਮੁਤਾਬਕ ਹੈ ਉਹ ਸਾਰੀ ਗੱਲਬਾਤ ਸਰਬਜੀਤ ਸਿੰਘ ਜੀ ਨੂੰ ਪਤਾ ਹੈ ਤੇ ਕਿਹਨਾਂ ਵੱਲੋਂ ਇਹ ਜੋ ਉੱਥੇ ਬੁਲਾਇਆ ਗਿਆ ਹੈ ਕਿ ਸਾਡੇ ਕੋਲ ਪਹੁੰਚੋ ਤੁਸੀਂ ਰਾਸ਼ਨ ਲੈ ਕੇ, ਅਸੀਂ ਅੱਗੇ ਕਿੱਟਾਂ ਤੁਹਾਡੀਆਂ ਵੰਡਾਵਾਂਗੇ ਅੱਗੇ। ਨੌਜਵਾਨਾਂ 'ਚ ਬਹੁਤ ਉਤਸ਼ਾਹ ਹੈ। ਕਿਵੇਂ ਲੱਗਦਾ ਵੀ ਜਾ ਕੇ ਉੱਥੇ ਫਿਰ ਹਾਲਾਤ ਹੈ ਜਿਹੜੇ, ਪਹਿਲੀ ਵਾਰ ਜਾਣਾ ਇਹੋ ਜਿਹੇ ਮੌਕੇ ਜਾਂ ਪਹਿਲਾਂ ਵੀ ਮਤਲਬ ਕਦੇ ਸੇਵਾ ਕੀਤੀ ਹੈ?
ਨਹੀਂ, ਸੇਵਾ ਤਾਂ ਕੀਤੀ ਹੈ ਜੀ, ਪਰ ਹੁਣ ਇਸ ਵਾਰ ਪਹਿਲੀ ਵਾਰ ਜਾਣਾ ਮੁੱਲਾਂਪੁਰ ਤੋਂ। ਬਾਕੀ ਦੇਖਦੇ ਜੀ ਉੱਥੇ ਕਿਆ ਹਾਲਾਤ ਹੁੰਦੇ ਜੀ।
ਜਿਹੜੇ ਵੀਡੀਓ ਸੋਸ਼ਲ ਮੀਡੀਆ ਤੇ ਦੇਖਦੇ ਹੋ, ਉਹਨਾਂ ਨੂੰ ਦੇਖ ਕੇ ਕੀ ਮਨ ਕਰਦਾ ਹੈ?
ਬਸ ਮਨ ਤਾਂ ਇਦਾਂ ਹੈ ਜੀ ਵੀ ਤਾਂ ਹੀ ਦੇਖ ਕੇ ਸਾਨੂੰ ਹੁੰਦਾ ਵੀ ਅਸੀਂ ਵੀ ਜਾਈਏ, ਸਾਡੇ ਤਾਂ ਹੀ ਅਸੀਂ ਸੇਵਾ ਕਰੀਏ।
ਸੇਵਾ ਕਰੀਏ।
ਸਾਨੂੰ ਵੀ ਇਦਾਂ ਹੁੰਦਾ ਵੀ ਅਸੀਂ ਵੀ ਕਿਸੇ ਦਾ ਭਲਾ ਕਰ ਸਕੀਏ। ਹਾਲਾਤ ਬਹੁਤ ਜ਼ਿਆਦਾ ਖਰਾਬ ਹੋਏ ਨੇ punjab ਦੇ, ਤੇ punjab ਨਾਲ ਤੁਹਾਨੂੰ ਪਤਾ punjab ਹੀ ਖੜਾ ਜੀ ਬਸ, ਹੋਰ ਕੋਈ ਸਿਟੀ ਨਹੀਂ ਖੜਦੀ।
ਤੇ ਇੱਥੇ ਜੇ ਆਪਾਂ ਗੱਲ ਕਰੀਏ, ਪਹਿਲੀ ਵਾਰੀ ਜਿਹੜੇ ਮੁੱਲਾਂਪੁਰ ਦੇ ਕਸਬੇ ਦੇ ਦੁਕਾਨਦਾਰ ਹੈ, ਉਹਨਾਂ ਦੇ ਨਿਆਣੇ ਵੀ ਗਾਹਾਂ ਬੱਚੇ ਵੀ
ਹਾਂਜੀ ਹਾਂਜੀ, ਸਾਰੇ ਪਿੰਡ ਦੇ ਜਿੱਕਣਾ ਹੀ ਆਪਣਾ, ਜ਼ਰੂਰੀ ਨਹੀਂ ਜੱਟ ਫੈਮਿਲੀ ਹੈ, ਸਾਰਾ ਪਿੰਡ ਆਪਣਾ, ਕੋਈ ਹਰੇਕ ਕਾਸਟ ਦੇ ਬੰਦੇ ਸਪੋਰਟ ਕਰ ਰਹੇ ਨੇ।
ਚਲੋ ਇਹੋ ਜਿਹੇ ਮੌਕੇ ਆਪਾਂ ਜਾਤ ਧਰਮ ਦਾ ਤਾਂ ਆਪਾਂ ਨਹੀਂ ਵੈਸੇ ਗੱਲ ਕਰਦੇ ਵੀ ਜਿਨ੍ਹਾਂ ਲੋਕਾਂ ਨੇ ਕਦੇ ਇਸ ਬਾਰੇ ਸੋਚਿਆ ਵੀ ਨਹੀਂ ਜਾਣਾ, ਉਹ ਵੀ ਲੋਕ ਅੱਜ ਨਾਲ ਤੁਰ ਰਹੇ ਨੇ।
ਹਾਂਜੀ ਹਾਂਜੀ, ਕਦੀ ਸੋਚਿਆ ਨਹੀਂ ਤਾਂ ਵੀ ਇੰਨਾ ਇਕੱਠ ਹੋ ਜਾਊਗਾ। ਠੀਕ ਹੈ ਜੀ, ਲੋਕਾਂ ਨੇ ਇੱਕ ਵਾਰ ਸਾਡੇ ਕਹਿਣ ਤੇ ਇੰਨਾ ਸਾਡਾ ਸਾਥ ਦਿੱਤਾ ਨਾ, ਅੱਜ ਇੰਨਾ ਸਾਡੇ ਕੋਲ ਰਾਸ਼ਨ ਇਕੱਠਾ ਹੋ ਗਿਆ, ਮੈਂ ਤਾਂ ਹੀ ਕਰਕੇ ਸਾਡਾ ਬਹੁਤ ਸਫਲ ਹੋ ਰਿਹਾ ਕੰਮ।
ਤੇ ਉੱਥੇ ਜਾ ਕੇ ਜੇ ਗੱਲ ਕੀਤੀ ਜਾਵੇ, ਕਿਹੜੀਆਂ ਜ਼ਰੂਰੀ ਗੱਲਾਂ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਪਊਗਾ ਤੁਹਾਨੂੰ?
ਖਾਸ ਕਰਕੇ ਨੌਜਵਾਨਾਂ ਦੀ ਗੱਲ ਕਰੀਏ ਤਾਂ ਕਿਹੜੀਆਂ ਗੱਲਾਂ ਜਿਹੜੀਆਂ ਜ਼ਰੂਰੀ ਆ ਵੀ ਨੌਜਵਾਨਾਂ ਵਾਸਤੇ?
ਖਾਸ ਕਰ ਤਾਂ ਦੇਖੋ ਜੀ, ਪਤਾ ਕੀ ਚੱਕਰ ਹੈ, ਉੱਥੇ ਪਾਣੀ ਹੈ, ਪਤਾ ਨਹੀਂ ਕਿੱਥੇ ਖੱਡਾ ਮਿਲ ਜਾਏ, ਕਿੱਥੇ ਕੀ ਮਿਲ ਜਾਏ, ਉਹ ਦੇਖ ਕੇ ਜਾਣਾ ਪਊਗਾ। ਤੇ ਦੂਜਾ ਜੀ, ਆਪਾਂ ਜਾਣਾ ਹੌਲੀ ਹੌਲੀ ਜਾਣਾ, ਆਪਾਂ ਕੋਈ ਹੁੱਲੜਬਾਜੀ ਨਹੀਂ ਕਰਨੀ। ਦੇਖੋ, ਜਿਹੜੇ ਨੌਜਵਾਨ ਹੁੱਲੜਬਾਜੀ ਕਰਦੇ, ਆਪਾਂ ਉਹ ਨਹੀਂ ਕਰਨੀ। ਕੋਈ ਖੱਡਾ ਪਾਣੀ ਦੇਖ ਕੇ ਟਰੈਕਟਰ ਆਪਣਾ ਹੌਲੀ ਹੌਲੀ ਲੈ ਕੇ ਜਾਣਾ ਜੀ, ਠੀਕ ਹੈ ਜੀ। ਬਸ ਆਪਣਾ ਆਹੀ ਧਿਆਨ ਰੱਖਣਾ ਜੀ ਬਸ।
ਕਿਸੇ ਨਾਲ ਕੋਈ ਖੈਬੜਬਾਜੀ ਨਹੀਂ ਕਿਸੇ ਤਰ੍ਹਾਂ ਦੀ ਜਿਹੜੀ
ਖੈਬੜਬਾਜੀ ਨਹੀਂ ਕਰਨੀ, ਕੋਈ ਲੜਨਾ ਨਹੀਂ, ਕੋਈ ਰੇਸਾਂ ਨਹੀਂ ਲਾਣੀਆਂ ਟਰੈਕਟਰ ਦੀਆਂ, ਆਪਣਾ ਸਿੰਪਲ ਜਾਣਾ ਜੀ ਸੇਵਾ ਲਈ ਬਸ। ਹਾਂਜੀ ਹਾਂਜੀ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਸ ਨੌਜਵਾਨਾਂ ਨੂੰ ਐਂ ਕਹਿ ਰਹੇ, ਵੱਧ ਤੋਂ ਵੱਧ ਹਰ ਪਿੰਡ ਚੋਂ ਰਾਸ਼ਨ ਲੈ ਕੇ ਪਹੁੰਚੋ, ਜੋ ਜਿੰਨੇ ਜੋਗਾ ਹੈਗਾ ਉਹ ਓਨਾ ਜੋਗਾ ਕਰੇ। ਧੰਨਵਾਦ।
ਸੋ ਨੌਜਵਾਨ ਸੀ ਸਾਡੇ ਨਾਲ ਮੁੱਲਾਂਪੁਰ ਗਰੀਬਦਾਸ ਤੋਂ। ਜਿਵੇਂ ਅਸੀਂ ਦੱਸਿਆ ਕਿ ਤਿਆਰੀਆਂ ਕੀਤੀਆਂ ਹੋਈਆਂ ਨੇ ਪੂਰੀਆਂ ਤੇ ਨਿਸ਼ਾਨ ਸਾਹਿਬ ਜੋ ਟਰੈਕਟਰਾਂ ਦੇ ਉੱਤੇ ਚੜਾ ਦਿੱਤੇ ਗਏ ਨੇ, ਲਗਾ ਦਿੱਤੇ ਗਏ ਨੇ ਤੇ ਇਹ ਨੌਜਵਾਨਾਂ ਵੱਲੋਂ ਇੱਕ ਟਰੈਕਟਰ ਸਪੈਸ਼ਲ ਤਿਆਰ ਕੀਤਾ ਗਿਆ ਹੈ, ਜਿਹਦੇ ਵਿੱਚ ਇਹ ਨੌਜਵਾਨ ਮੀਂਹ ਕਣੀ ਤੇ ਤਰਪਾਲ ਪਾਈ ਹੈ ਇਹਦੇ ਤੇ, ਮੀਂਹ ਕਣੀ ਤੇ ਇਸ ਟਰੈਕਟਰ ਦੇ ਵਿੱਚ ਇਹ ਨੌਜਵਾਨ ਬੈਠ ਕੇ ਜਾਣਗੇ। ਗੱਦੇ ਇਸ ਟਰੈਕਟਰ ਦੇ ਵਿੱਚ ਬਕਾਇਦਾ ਇਹਨਾਂ ਨੇ ਤਿਆਰੀ ਕੀਤੀ ਹੈ ਤੇ ਪਾਣੀ ਵਗੈਰਾ ਹੋਰ ਰਸਦਾਂ ਜੋ ਇਹਨਾਂ ਨੇ ਆਪਣੇ ਖਾਣ ਪੀਣ ਦਾ ਜੋ ਸਮਾਨ ਹੈ, ਰਾਹ ਬਾਟ ਜੋ ਜਿਸ ਤਰ੍ਹਾਂ ਵੀ ਪਾਣੀ ਦੀ ਜ਼ਰੂਰਤ ਹੈ ਜਾਂ ਰੋਟੀ ਪਾਣੀ ਦੀ ਜ਼ਰੂਰਤ ਹੈ, ਉਹ ਵੀ ਤਿਆਰ ਕੀਤੀ ਹੈ ਤੇ ਨਾਲ ਹੋਰ ਵੀ ਜੋ ਸਮਾਨ ਹੈ ਉਹ ਵੀ ਇਹਨਾਂ ਵੱਲੋਂ ਨੌਜਵਾਨਾਂ ਵੱਲੋਂ ਰੱਖਿਆ ਗਿਆ ਹੈ ਤੇ ਹੌਲੀ ਹੌਲੀ ਨੌਜਵਾਨ ਇਕੱਠੇ ਹੋ ਰਹੇ ਨੇ, ਪਹੁੰਚ ਰਹੇ ਨੇ। ਫਿਲਹਾਲ ਹਾਲੇ ਥੋੜਾ ਟਾਈਮ ਲੱਗੇਗਾ। ਨਾਲ ਆਪਾਂ ਗੱਲਬਾਤ ਕਰ ਲੈਂਦੇ, ਸਰਬਜੀਤ ਸਾਡੇ ਨਾਲ ਹੈ, ਸਰਬਜੀਤ ਦੇ ਨਾਲ ਗੱਲਬਾਤ ਕਰ ਲੈਂਦੇ ਵੀ ਕੀ ਰੂਟ ਰਹੇਗਾ। ਸਰਬਜੀਤ, ਕੀ ਰੂਟ ਰੱਖਿਆ ਗਿਆ ਵੀ ਇੱਥੋਂ ਚੱਲਣ ਦਾ?
ਇੱਥੋਂ ਚੱਲਣ ਦਾ ਜੀ ਹੁਣ ਵਾਇਆ ਲੁਧਿਆਣਾ ਹੋ ਕੇ ਮੋਗਾ ਜੀ, ਮੋਗੇ ਤੋਂ firozpur ਜੀ।
ਤੇ ਜਿਹੜਾ ਸਫ਼ਰ ਹੈ ਇਹ ਫਿਰ ਕਿਸ ਤਰ੍ਹਾਂ ਰਹੇਗਾ ਵੀ ਸਟੇ ਵੀ ਹੋਏਗੀ ਕਿਤੇ ਰਸਤੇ 'ਚ?
ਹਾਂਜੀ ਹਾਂਜੀ, ਮੋਗੇ ਜਾ ਕੇ ਆਪਾਂ ਤੇ ਨਿਆਣੇ ਜਿਹੜੇ ਚੱਲੇ ਆ ਜੀ ਹੁਣ ਇਹ ਰੈਸਟ ਕਰਨੇ ਘੰਟਾ ਦੋ ਘੰਟਾ, ਉਸ ਤੋਂ ਬਾਅਦ ਆਪਾਂ ਅੱਗੇ ਜਾ ਕੇ ਜੋ ਵੀ ਪੋਜੀਸ਼ਨ ਹੈਗੀ ਹੈ ਉਹ ਦੇਖ ਕੇ ਇਹਨਾਂ ਨੂੰ ਬੁਲਾਇਆ ਜਾਊਗਾ ਵੀ ਆ ਜਾਓ।
ਆ ਜਾਓ ਯਾਰ, ਬੈਠੋ ਟਰੈਕਟਰਾਂ।
ਹਾਂਜੀ
ਹੋਰ ਕਿੰਨੇ ਨੌਜਵਾਨ ਨੇ ਜਿਹੜੇ ਤੁਹਾਡੇ ਨਾਲ ਇਸ ਸਮੇਂ ਪਹੁੰਚ ਚੁੱਕੇ ਨੇ, ਕੁਝ ਰਹਿੰਦੇ ਨੇ ਜਾਣ ਨੂੰ ਹਾਲੇ ਆਉਣੇ ਨੂੰ?
ਹਾਂਜੀ ਹਾਂਜੀ, 25-30 ਮੁੰਡੇ ਹੈਗੇ ਆ ਜੀ ਜਿਹੜੇ ਉੱਥੇ ਜਾ ਕੇ, ਹਾਂਜੀ ਆ ਰਹੇ ਆ, ਇੱਥੇ ਸਾਰੇ ਆ ਗਏ ਤੇ ਜਿਹੜੇ ਉੱਥੇ ਜਾ ਕੇ ਪਾਣੀ ਵਿੱਚ ਉਤਰ ਕੇ ਸਰਵ ਵੀ ਕਰਨਗੇ, ਘਰ ਘਰ ਪਹੁੰਚਾਉਣਗੇ ਜੀ ਲੋਕਾਂ ਨੂੰ।
ਹਾਲੇ ਆਉਣਾ ਬਾਕੀ। ਤੇ ਜਿਹੜੀ ਜ਼ਰੂਰੀ ਗੱਲਾਂ ਜਿਹੜੀਆਂ ਨੌਜਵਾਨਾਂ ਨੂੰ ਦੱਸਣੀਆਂ ਬਣਦੀਆਂ ਨੇ ਵੀ ਕਿਸ ਤਰ੍ਹਾਂ ਉੱਥੇ ਲੋਕਾਂ ਨਾਲ ਵਰਤਾਓ ਕਰਨਾ ਹੈ ਜਾਂ ਫਿਰ ਆਪਣਾ ਰਹਿਣਾ ਸਹਿਣਾ ਜਾਂ ਫਿਰ ਕਿਸ ਤਰ੍ਹਾਂ ਰਾਹ ਦੇ ਵਿੱਚ ਤੁਰਨਾ ਖੜਨਾ ਹੈ, ਮਤਲਬ ਕਈ ਵਾਰੀ ਹੁੱਲੜਬਾਜ਼ੀ ਵਗੈਰਾ ਵੀ ਹੁੰਦੀ ਹੈ, ਉਹ ਚੀਜ਼ਾਂ ਨੂੰ ਦੱਸਿਆ ਨੌਜਵਾਨਾਂ ਨੂੰ?
ਹਾਂਜੀ ਹਾਂਜੀ ਹਾਂਜੀ। ਨਹੀਂ, ਇਹਨਾਂ ਨੌਜਵਾਨਾਂ ਨੂੰ ਬੇਨਤੀ ਕਰੀ ਹੈ ਜੀ ਵੀ ਦੇਖੋ ਜਿਹੜੀਆਂ ਆਪਣੀਆਂ ਧੀਆਂ ਭੈਣਾਂ ਰਸਤੇ ਜਾਂਦੇ ਨਿਆਣੇ ਹੁੱਲੜਬਾਜ਼ੀ ਕਰਦੇ ਵੀ ਉਹਨਾਂ ਦੀਆਂ ਜਿਹੜੇ ਇੱਜ਼ਤਾਂ ਤੱਕਣੀਆਂ ਤੇ ਢੱਕਣੀਆਂ, ਇਹਨਾਂ 'ਚ ਫਰਕ ਤਾਂ ਸਿਰਫ ਇੱਕ ਅੱਖਰ ਦਾ।
ਅੱਜ ਤੁਸੀਂ ਢੱਕਣ ਚੱਲੇ ਹੋ।
ਹਾਂ, ਪਰ ਇਹ ਚੀਜ਼ਾਂ 'ਚ ਫਰਕ ਤਾਂ ਸਿਰਫ ਇੱਕ ਅੱਖਰ ਦਾ ਹੈ, ਪਰ ਜੇ ਇਹ 'ਚ ਆਪਾਂ ਅੰਤਰ ਦੇਖੀਏ ਜ਼ਮੀਨ ਅਸਮਾਨ ਦਾ ਹੈ। ਉਹ ਇਹਨਾਂ ਨੌਜਵਾਨਾਂ ਨੂੰ ਦੱਸਿਆ ਗਿਆ ਵੀ ਆਪਣੀ ਕੌਮ ਹੈ ਜਿਹੜੀ ਇਹ ਇੱਜ਼ਤਾਂ ਢੱਕਣ ਵਾਲੀ ਹੈ, ਤੱਕਣ ਵਾਲੀ ਨਹੀਂ। ਵੀ ਇਹ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਜਾਵੇ ਤੇ ਆਪਾਂ ਰਸਤੇ ਜਾਂਦੇ ਵੇ ਜੋ ਵੀ ਹੁੱਲੜਬਾਜ਼ੀ ਕਿਸੇ ਨਾਲ ਨਹੀਂ ਕਰਨੀ, ਐਨ ਪਿਆਰ ਨਾਲ। ਹਾਂ, ਸਾਰੇ ਨੌਜਵਾਨ ਸਮਝਦਾਰ ਹੈ, ਸਭ ਨੇ ਆਪਣਾ ਇਹਨਾਂ ਚੀਜ਼ਾਂ ਨੂੰ ਫੋਲੋ ਕਰਿਆ ਵੀ ਅੱਜ ਦੇ ਇਹ ਚੀਜ਼ਾਂ ਦਾ ਉਲਾਂਭਾ ਕਦੇ ਨਾ ਆਇਆ ਤੇ ਨਾ ਅੱਗੇ ਪਿੱਛੇ ਆਊਗਾ।
ਅੱਛਾ ਸਰ ਜੀ, ਤੇ ਆਪਾਂ ਗੱਲ ਕਰ ਲਈਏ, ਕਿਉਂਕਿ ਪਿੰਡਾਂ ਦੇ ਵਿੱਚ, ਬਹੁਤ ਸਾਰੇ ਪਿੰਡਾਂ ਦੇ ਵਿੱਚ ਇਹੋ ਜਿਹੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਔਰਤਾਂ ਵੀ ਫਸੀਆਂ ਹੋਈਆਂ ਨੇ ਉੱਥੇ ਪਾਣੀ ਦੇ ਵਿੱਚ, ਉਹਨਾਂ ਨੂੰ ਕਈ ਤਰ੍ਹਾਂ ਜਿਹੜੀਆਂ ਉਹਨਾਂ ਦੀਆਂ ਆਪਣੀਆਂ ਪ੍ਰੋਬਲਮਾਂ ਹੁੰਦੀਆਂ ਨੇ, ਉਹ ਵੀ ਉਹਨਾਂ ਨੇ ਦੱਸਣੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹਾਂਜੀ।
ਇਸ ਵਾਰੀ ਤਾਂ ਚਲੋ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਕੋਈ ਫੀਮੇਲ ਵਰਕਰ ਜਾਂ ਫੀਮੇਲ ਮੈਂਬਰ ਨਹੀਂ, ਅਗਲੀ ਵਾਰੀ ਜੇ ਲੋੜ ਪਈ ਉਹਨਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਕੋਸ਼ਿਸ਼ ਰਹੇਗੀ ਕਿ ਕਿਸੇ ਲੇਡੀਜ਼ ਨੂੰ ਵੀ ਇੱਕ ਮਤਲਬ ਯੁੱਧ ਦੇ ਵਿੱਚ।
ਦੇਖੋ ਜੀ, ਹੁਣ ਤੱਕ ਅਸੀਂ ਆਪਣੀਆਂ ਜਿਹੜੀਆਂ ਧੀਆਂ ਭੈਣਾਂ ਉਹਨਾਂ ਖਾਤਰ ਸਮਾਨ ਲਿਆ ਏ, ਜਿੰਨਾ ਵੀ ਸਮਾਨ ਜਿਹੜਾ ਲਿਆ ਏ ਉਹ ਅਸੀਂ ਲਿਫਾਫਿਆਂ 'ਚ ਬਲੈਕ 'ਚ ਪੈਕ ਕਰ ਲਿਆ ਵੀ ਹਰੇਕ ਸ਼ਰਮ ਦਾ ਮਾਰਾ ਹਰੇਕ ਨਹੀਂ ਲੈਂਦਾ, ਉਹ ਬਲੈਕ ਲਿਫਾਫਿਆਂ 'ਚ ਤੇ ਅਖਬਾਰਾਂ 'ਚ ਲਪੇਟ ਕੇ ਪੈਕ ਕਰਿਆ ਏ ਵੀ ਉਹਨਾਂ ਨੂੰ ਉੱਥੇ ਲੋੜ ਦੇ ਅਨੁਸਾਰ।
ਹਾਂ, ਤੇ ਉਹ ਉਹਨਾਂ ਦੀਆਂ ਔਰਤਾਂ ਨੂੰ ਉਹਨਾਂ ਦੇ ਜਾਣ ਪਛਾਣ ਉੱਪਰ ਦੀ ਔਰਤ ਨੂੰ ਦਿੱਤਾ ਜਾਊ।
ਹਾਂ, ਜਿਹੜੇ ਉਹਨਾਂ ਦੇ ਉੱਥੇ ਨੌਜਵਾਨ ਹੋਣਗੇ ਜਾਂ ਉਹ ਭੈਣਾਂ ਹੋਣਗੇ ਜਿਹੜੀਆਂ ਘਰਾਂ ਪਿੰਡਾਂ 'ਚ ਮੋਹਰੀ ਹੈਗੀਆਂ, ਉਹਨਾਂ ਨੂੰ ਉਹ ਸਮਾਨ ਸਪੁਰਦ ਕਰਿਆ ਜਾਊਗਾ ਵੀ ਉਹ ਆਪਣੇ ਹੱਥਾਂ ਨਾਲ ਵੰਡ ਕੇ ਉਹਨਾਂ ਦੀ ਜਿਹੜੀ ਮੁਸ਼ਕਲਾਂ ਉਹਨਾਂ ਦਾ ਵੀ ਹੱਲ ਹੋ ਸਕੇ ਜੀ ਨਾਲ।
ਤੇ ਲਾਸਟ ਸਵਾਲ, ਜਿਹੜਾ ਇਹ ਸਮਾਨ ਤੁਸੀਂ ਲੈ ਕੇ ਜਾ ਰਹੇ ਹੋ, ਕਿੱਟਾਂ ਲੈ ਕੇ ਜਾ ਰਹੇ ਹੋ, 600 ਪਲੱਸ ਹੋ ਚੁੱਕੀਆਂ ਨੇ, ਤੇ ਇਹ ਦੇਣੀ ਆ ਤੁਸੀਂ ਆਪਣੇ ਕਰ ਕਮਲਾਂ ਨਾਲ ਵੰਡਣੀ ਆ ਜਾਂ ਫਿਰ ਉੱਥੇ ਕਿਸੇ?
ਇਹ ਜੀ ਇਹ ਜੀ ਟਾਰਗੇਟ ਦਾ ਸੀਗਾ ਜੀ 500 ਕਿੱਟ ਦਾ। ਹੁਣ ਚਲੋ ਸੰਗਤ ਦਾ ਪਿਆਰ ਹੈ, ਇਲਾਕੇ ਦਾ ਪਿਆਰ ਹੈ ਵੀ ਹਾਂ ਵੀ ਉਹ ਲੋਕਾਂ ਨੂੰ ਭੀੜ ਪੈ ਗਈ ਤੇ ਹੁਣ ਅਸੀਂ 700 ਕਿੱਟ ਪੈਕ ਹੋਈ ਹੈ ਸਾਡੀ। ਇਹ 700 ਕਿੱਟ ਪੈਕ ਹੋਈ, firozpur ਜ਼ਿਲ੍ਹਾ ਹੈ ਜੀ, ਉਹ 'ਚ ਆਪਾਂ ਨੇ ਕੱਲੇ ਕੱਲੇ ਘਰ 'ਚ ਜਾ ਕੇ ਪਾਣੀ ਦੇ ਵਿੱਚ ਜਿੱਦਾਂ ਵੀ ਮਾਹੌਲ ਹੋਇਆ ਉਹ ਕੱਲੇ ਕੱਲੇ ਦੇਣੇ। 25-30 ਨੌਜਵਾਨ ਇਸੀ ਕੰਮ ਵਾਲੇ ਆ ਜੀ।
ਸ਼ੁਕਰੀਆ ਜੀ। ਤੇ ਹੁਣ ਇਸ ਸਮੇਂ ਨੌਜਵਾਨ ਸਾਰੇ ਹੀ ਤਕਰੀਬਨ ਪਹੁੰਚ ਚੁੱਕੇ ਨੇ, ਰਵਾਨਗੀ ਹੋਵੇਗੀ। ਪਹਿਲਾਂ ਇਹਨਾਂ ਵੱਲੋਂ ਜੋ ਅਰਦਾਸ ਬੇਨਤੀ ਹੈ ਉਹ ਇਸ ਸਮੇਂ ਜੋ ਸਰਬਜੀਤ ਸਿੰਘ ਵੱਲੋਂ ਅਰਦਾਸ ਕੀਤੀ ਜਾਣੀ ਹੈ ਮਹਾਰਾਜ ਦੇ ਚਰਨਾਂ ਦੇ ਵਿੱਚ, ਜਿੱਥੇ ਇਸ ਕਾਫਲੇ ਦੇ ਚੱਲਣ ਦੀ ਅਰਦਾਸ ਕੀਤੀ ਜਾਣੀ ਹੈ, ਉੱਥੇ ਹੀ punjab ਦੀ ਸੁੱਖ ਸ਼ਾਂਤੀ ਲਈ ਵੀ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ ਕਿ ਪ੍ਰਮਾਤਮਾ। ਆਜੋ ਯਾਰ, ਆਜੋ ਏ।
ਤੀਨੇ ਤਾਪ ਨਿਵਾਰਨ ਹਾਰਾ, ਦੁਖੰ ਤਾ ਸੁਖ ਰਾਸ, ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੇਂ ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਇ ਹਰਿ ਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਡਿਠੇ ਸਭ ਦੁਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਤਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਣਾ ਜੀ ਸਹਾਇ।
ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਤੇ ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਸਮੂਹ ਸ਼ਹੀਦਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ ਜੀ। ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਚਿੱਤਾ ਨਾਮ ਚਿੱਤਾ ਸਦਕਾ ਸਰਬ ਸੁਖ ਹੋਏ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਿਆ ਰਹੈ ਦੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਬਖਸ਼ਣਾ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ। ਸ੍ਰੀ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟੱਲ। ਧਰਮ ਕਾ ਜੈਕਾਰ ਬੋਲੋ ਜੀ। ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ, ਸ੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਜਿਨ੍ਹਾਂ ਤੋਂ ਪੰਥ ਨੂੰ ਵਿਛੋੜੇ, ਖੁੱਲ੍ਹੇ ਦਰਸ਼ਨ ਦੀਦਾਰ ਤੇ ਸੇਵਾ ਸੰਭਾਲ ਦਾ ਦਾਨ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣੇ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੇ ਓਟ ਸਤਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਦਾਤਾਰ ਪਾਤਸ਼ਾਹ ਜੀਓ, ਆਪ ਜੀ ਦੀ ਕਿਰਪਾ ਸੱਚੇ ਪਾਤਸ਼ਾਹ ਜੀ ਹੋਈ ਹੈ। ਇਸ ਵੇਲੇ ਸੰਗਤ ਵੱਲੋਂ ਹੜ੍ਹ ਪ੍ਰਭਾਵਿਤ ਏਰੀਆ ਇਲਾਕਿਆਂ ਵਿੱਚ ਜੋ ਹੜ੍ਹ ਦੀ ਮਾਰ ਦੇ ਹੇਠ ਸੰਗਤ ਨੂੰ ਦਿੱਕਤਾਂ ਆ ਰਹੀਆਂ, ਉਹਨਾਂ ਨੂੰ ਦੇਖਦੇ ਹੋਏ ਆਪ ਜੀ ਦੇ ਨਗਰਾਂ ਵਿੱਚੋਂ ਰਸਦ ਇਕੱਠੀ ਕਰਕੇ ਟਰੈਕਟਰਾਂ ਤੇ ਲੋਡ ਕਰਕੇ ਜ਼ਿਲ੍ਹਾ firozpur ਵੱਲ ਤਿਆਰੀ ਕੀਤੀ ਗਈ ਹੈ। ਆਪ ਜੀ ਕਿਰਪਾ ਕਰਨਾ, ਰਸਤੇ ਵਿੱਚ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਕਿਰਪਾ ਕਰਨੀ, ਆਪ ਜੀ ਅੰਗ ਸੰਗ ਸਹਾਈ ਹੋਣਾ। ਅੱਗੇ ਵਾਸਤੇ ਦਾਤਾਰ ਪਾਤਸ਼ਾਹ ਜੀਓ, punjab ਨੂੰ ਇਹਨਾਂ ਹਾਲਾਤਾਂ ਤੋਂ ਬਚਾ ਕੇ ਰੱਖਣਾ। ਕਰੋ ਕਿਰਪਾ ਦਾਤਾਰ ਪਾਤਸ਼ਾਹ, ਆਪ ਜੀ ਆਗਿਆ ਬਖਸ਼ੋ। firozpur ਵੱਲ ਚਾਲੇ ਪਾਉਣ ਦੀ ਆਪ ਜੀ ਆਗਿਆ ਬਖਸ਼ੋ। ਸੰਗਤ ਤੇ ਮਿਹਰ ਭਰਿਆ ਹੱਥ ਰੱਖਣਾ। ਸੇਈ ਗੁਰਮੁਖ ਪਿਆਰੇ ਮੇਲ ਜਿਨ ਮਿਲਿਆ, ਆਪ ਜੀ ਦਾ ਪਵਿੱਤਰ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਮਾਂ ਜੈਂਤੀ ਦੀ ਗਾ।
ਓ ਸੱਚੇ ਦਰਬਾਰ ਕੀ ਜੈ।
ਜੈਕਾਰਾ ਨਗਰ ਖੇੜੇ ਪਾਤਸ਼ਾਹ ਦਾ।
ਸੱਚੇ ਦਰਬਾਰ ਕੀ ਜੈ। ਵਾਹਿਗੁਰੂ।
ਇੱਕ ਮਿੰਟ, ਉਹ ਉੱਥੇ ਖੜੋ, ਇਹ ਜਿੱਥੇ ਬੋਰਡ।
ਸੋ ਇਸ ਸਮੇਂ ਜੋ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਗਰੀਬਦਾਸ New Chandigarh ਤੋਂ ਅਰਦਾਸ ਬੇਨਤੀ ਕਰਕੇ ਘੱਟੋ ਘੱਟ 30-35 ਤੋਂ ਉੱਤੇ ਜੋ ਨੌਜਵਾਨ ਨੇ ਇਲਾਕੇ ਦੇ, ਖਾਸ ਕਰ firozpur, ਮੁੱਲਾਂਪੁਰ ਗਰੀਬਦਾਸ, ਉੱਥੋਂ ਦੇ ਨੌਜਵਾਨ ਨੇ ਜਿਹੜੇ ਜ਼ਿਲ੍ਹਾ firozpur ਦੇ ਵਿੱਚ ਜੋ ਇਸ ਸਮੇਂ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉਹਨਾਂ ਦੇ ਵਿੱਚ ਰਾਸ਼ਨ ਵੰਡਣ ਲਈ ਰਵਾਨਾ ਹੋਣ ਲਈ ਅਰਦਾਸ ਬੇਨਤੀ ਕਰਕੇ ਇੱਥੋਂ ਚੱਲਣ ਲੱਗੇ ਨੇ। ਸੋ ਅਰਦਾਸ ਕੀਤੀ ਗਈ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਿ ਪ੍ਰਮਾਤਮਾ ਜੋ punjab ਦੇ ਜੋ ਇਸ ਸਮੇਂ ਹਾਲਾਤ ਬਣੇ ਹੋਏ ਨੇ, ਮੌਜੂਦਾ ਹਾਲਾਤ ਨੇ, ਮੌਜੂਦਾ ਸਥਿਤੀ ਹੈ, ਉਸ ਸਥਿਤੀ ਤੋਂ ਪੰਜਾਬੀਆਂ ਨੂੰ, punjab ਨੂੰ ਨਿਜਾਤ ਦਵਾ, ਮੁੜ ਕੇ ਇਹੋ ਜਿਹੀ ਸਥਿਤੀ ਨਾ ਬਣੇ punjab ਦੇ ਵਿੱਚ ਤੇ ਜੋ ਮੁਸ਼ਕਲਾਂ ਦੇ ਵਿੱਚ ਇਸ ਸਮੇਂ punjab ਘਿਰਿਆ ਹੋਇਆ ਹੈ, ਇਸ ਸਮੇਂ ਸਭ ਨੂੰ ਪਤਾ ਹੀ ਹੈ ਵੀ ਉਹਨਾਂ ਮੁਸ਼ਕਲਾਂ ਤੋਂ punjabi ਤੇ punjabi punjab ਨੂੰ ਪ੍ਰਮਾਤਮਾ ਨਿਜਾਤ ਦਵਾ ਤੇ ਰਾਹ ਬਾਟ ਜੋ ਨੌਜਵਾਨ ਚੱਲੇ ਨੇ ਉਹਨਾਂ ਦੀ ਰਾਹ ਬਾਟ ਦੇ ਵਿੱਚ ਆਪਣੀ ਮਿਹਰ ਰੱਖਣੀ, ਰਕਸ਼ਾ ਕਰਨੀ, ਰਾਹ ਬਾਟ ਆਪਣਾ ਮਿਹਰ ਭਰਿਆ ਹੱਥ ਇਹਨਾਂ ਨੌਜਵਾਨਾਂ ਦੇ ਸਿਰ ਤੇ ਰੱਖਣਾ ਤੇ ਜੋ ਸੇਵਾ ਇਹ ਕਰਨ ਲਈ ਮੁੱਲਾਂਪੁਰ ਗਰੀਬਦਾਸ ਤੋਂ ਚੱਲੇ ਨੇ, ਇਸ ਨੂੰ ਸਫਲ ਬਣਾਉਣਾ। ਸੋ ਮੁੱਲਾਂਪੁਰ ਗਰੀਬਦਾਸ ਕਸਬੇ ਤੋਂ ਇਸ ਸਮੇਂ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਚੱਲਣ ਲੱਗੇ ਨੇ। ਸੋ ਨਿਹਾਲ, ਸਤਿ ਸ੍ਰੀ ਅਕਾਲ। ਸੋ ਨੌਜਵਾਨ ਜਿਵੇਂ ਦੱਸਿਆ ਕਿ ਉਹ ਇੱਕ ਟਰੈਕਟਰ ਟਰਾਲੀ ਦੇ ਵਿੱਚ ਨੌਜਵਾਨਾਂ ਵੱਲੋਂ ਆਪਣੇ ਬੈਠਣ ਲਈ ਥਾਂ ਬਣਾਈ ਗਈ ਸੀ, ਉਹ ਟਰਾਲੀ ਅੱਗੇ ਚੱਲੀ ਹੈ ਤੇ ਰਾਸ਼ਨ ਦੇ ਭਰੇ ਹੋਏ ਟਰਾਲੇ ਨੇ ਜੋ ਇਸ ਟਰੈਕਟਰ ਦੇ ਨਾਲ ਉਹ ਟਰਾਲੀ ਹੈ ਤੇ ਨਾਲ ਹੀ ਜਿਵੇਂ ਪਹਿਲਾਂ ਜ਼ਿਕਰ ਕੀਤਾ ਇਹ ਜਤਿੰਦਰ ਸਿੰਘ ਨੇ ਤੇ ਸਰਬਜੀਤ ਸਿੰਘ ਨੇ ਕਿ 500 ਕਿੱਟ ਪਹਿਲਾਂ ਤਿਆਰ ਕੀਤੀ ਗਈ ਸੀ, ਪਰ ਲੋਕਾਂ ਦੀ ਕਾਲ।
ਲੋਕਾਂ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਗਿਆ ਤੇ ਕਿੱਟਾਂ 500 ਤੋਂ ਵੱਧ ਕੇ 700 ਕਿੱਟ ਇਸ ਸਮੇਂ ਜੋ ਭੇਜੀ ਜਾ ਰਹੀ ਹੈ। ਸੋ ਨੌਜਵਾਨ ਜ਼ਿਲ੍ਹਾ firozpur ਦੇ ਲਈ ਇੱਥੋਂ ਰਵਾਨਾ ਹੋ ਚੁੱਕੇ ਨੇ ਤੇ ਬਾਕੀ ਨੌਜਵਾਨ ਗੱਡੀਆਂ ਦੇ ਵਿੱਚ ਇੱਥੋਂ ਚੱਲਣਗੇ। ਸੋ ਬੀਬੀ ਜੀ ਨੂੰ ਪਤਾ ਲੱਗਾ ਵੀ ਇਹ ਜੋ ਜ਼ਿਲ੍ਹਾ firozpur ਜੋ ਹੜ੍ਹ ਪ੍ਰਭਾਵਿਤ ਇਲਾਕੇ ਨੇ ਉਹਨਾਂ ਦੇ ਵਿੱਚ ਸੇਵਾ ਕਰਨ ਲਈ ਨੌਜਵਾਨ ਜਾ ਰਹੇ ਨੇ। ਸਪੈਸ਼ਲ ਗੱਡੀ ਰੋਕ ਕੇ ਉਹਨਾਂ ਵੱਲੋਂ ਵੀ ਸੇਵਾ ਪਾਈ ਜਾ ਰਹੀ ਹੈ। ਸੋ ਭੈਣ ਜੀ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਇਹ ਸੇਵਾ ਜੋ ਇਹਨਾਂ ਨੌਜਵਾਨਾਂ ਤੱਕ ਪਹੁੰਚਾਈ। ਸੋ ਸਤਿ ਸ੍ਰੀ ਅਕਾਲ। ਇਹ ਨੌਜਵਾਨ ਕਸਬਾ ਮੁੱਲਾਂਪੁਰ ਗਰੀਬਦਾਸ ਤੋਂ ਜੋ ਇਸ ਸਮੇਂ ਜ਼ਿਲ੍ਹਾ firozpur। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ ਤਾਂ ਜੋ ਇਹਨਾਂ ਨੌਜਵਾਨਾਂ ਦੀ ਜੋ ਸੇਵਾ ਏ ਜੋ ਕਸਬਾ ਮੁੱਲਾਂਪੁਰ ਗਰੀਬਦਾਸ ਤੋਂ ਆਰੰਭੀ ਗਈ ਹੈ, ਜਿਵੇਂ ਇਹਨਾਂ ਨੇ ਦੱਸਿਆ ਕਿ ਅਗਲੀ ਵਾਰੀ ਇਸ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰਾਂਗੇ। ਨੌਜਵਾਨਾਂ ਨੇ ਜਿਵੇਂ ਗੱਲ ਕੀਤੀ ਹੈ ਕਿ ਜੋ ਉੱਥੋਂ ਦੇ ਹਾਲਾਤ ਨੇ, ਮੌਜੂਦਾ ਹਾਲਾਤ ਨੇ, ਉਹਨਾਂ ਨੂੰ ਦੇਖ ਕੇ ਲੋਕਾਂ ਦੇ ਨਾਲ ਚਰਚਾ ਕਰਕੇ ਵੀ ਹੁਣ ਲੋਕਾਂ ਨੂੰ, ਖਾਸ ਕਰ ਉਸ ਏਰੀਏ ਦੇ ਲੋਕਾਂ ਨੂੰ ਕਿਹਨਾਂ ਰਸਦਾਂ ਦੀ ਸਭ ਤੋਂ ਵੱਧ ਜ਼ਰੂਰਤ ਹੈ। ਸੋ ਉਹ ਗੱਲਾਂ ਬਾਤਾਂ ਕਰਕੇ ਉਹਨਾਂ ਦੇ ਨਾਲ ਉਹਨਾਂ ਦੀਆਂ ਮੰਗਾਂ ਦੇ ਅਨੁਸਾਰ ਉਹ ਸਾਰਾ ਸਮਾਨ ਅਗਲੀ ਵਾਰੀ ਤਿਆਰ ਕੀਤਾ ਜਾਵੇਗਾ। ਸੋ ਨੌਜਵਾਨ ਇਸ ਸਮੇਂ ਜੋ ਕਸਬਾ ਮੁੱਲਾਂਪੁਰ ਗਰੀਬਦਾਸ ਤੋਂ ਜੋ ਚਾਲੇ ਪਾ ਚੁੱਕੇ ਨੇ। ਸੋ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਕਮੈਂਟ ਕਰਕੇ ਇਹਨਾਂ ਨੌਜਵਾਨਾਂ ਦੀ ਸੇਵਾ ਦੇ ਬਾਰੇ ਆਪਣੀ ਰਾਏ ਜ਼ਰੂਰ ਦਿਓ ਤੇ punjab ਦੇ ਮੌਜੂਦਾ ਹਾਲਾਤਾਂ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਉਸ ਦੇ ਬਾਰੇ ਵੀ ਆਪਣੇ ਕਮੈਂਟ ਜ਼ਰੂਰ ਦੱਸਿਓ। ਧੰਨਵਾਦ ਜੀ।